ਗੰਭੀਰ ਤੇ ਦੁੱਖ ਵਾਲੀ ਗੱਲ ਆ ਕਿ ਕੱਲ ਆਪਣੇ ਪਾਰਲੀਮੈਂਟ ਸਦਨ ਦਾ ਪਹਿਲਾ ਸੈਸ਼ਨ ਸੀ ਔਰ ਪਹਿਲੇ ਸੈਸ਼ਨ ਦੇ ਵਿੱਚ, ਮੇਡਨ ਸੈਸ਼ਨ ਦੇ ਵਿੱਚ ਜਿਹੜੇ ਲੀਡਰ ਆਫ ਆਪੋਜੀਸ਼ਨ ਸ੍ਰੀ ਰਾਹੁਲ ਗਾਂਧੀ ਜੀ ਦੀ ਸਪੀਚ ਜਿਹੜਾ ਉਹ ਬੋਲੇ, ਮੈਂ ਤਾਂ ਇਹੀ ਕਹਾਂਗਾ ਕਿ ਹਜੇ ਉਹ ਇਲੈਕਸ਼ਨ ਮੋਡ 'ਚ ਹੀ ਨੇ। ਉਹਨਾਂ ਨੂੰ ਇਹ ਮਹਿਸੂਸ ਹੀ ਨਹੀਂ ਹੋਇਆ ਕਿ ਮੈਂ ਲੀਡਰ ਆਫ ਆਪੋਜੀਸ਼ਨ ਦੀ ਹੈਸੀਅਤ 'ਚ ਬੋਲ ਰਿਹਾ। ਔਰ ਨਾਲ ਮੈਨੂੰ ਲੱਗਦਾ ਕਿ ਕਾਂਗਰਸੀਆਂ ਨੇ ਬੜਾ ਤਿਆਰ ਕਰਕੇ ਕਿ ਧੜੱਲੇ ਨਾਲ ਬੋਲਣਾ, ਉਹ ਭੁੱਲ ਗਏ। ਧੜੱਲੇ ਨਾਲ ਬੋਲਣਾ ਤਾਂ ਜ਼ਰੂਰੀ ਆ, ਪਰ ਸਦਨ ਦੇ ਵਿੱਚ ਫੈਕਟ ਔਰ ਸਹੀ ਗੱਲ ਕਰਨੀ ਚਾਹੀਦੀ ਹੈ ਕਿ ਹਰੇਕ ਗੱਲ ਦਾ ਸਦਨ ਦੀ ਇੱਕ ਮਰਿਆਦਾ ਹੁੰਦੀ ਆ। ਕੱਲ ਉਹਨਾਂ ਨੇ ਜਿਹੜੀ ਗੱਲ ਕਹੀ ਕਿ ਜਿਹੜੇ ਆਪਣੇ ਆਪ ਨੂੰ ਸਾਰੇ ਹਿੰਦੂ ਹਿੰਦੂ ਕਹਿੰਦੇ ਆ, ਉਹ ਹਿੰਸਕ ਨੇ, ਇੱਕ ਬਹੁਤ ਵੱਡੀ ਇਹ ਗੰਭੀਰ ਸਟੇਟਮੈਂਟ ਜਿਹੜੀ ਉਹਨਾਂ ਨੇ ਦਿੱਤੀ। ਇਹ ਇਹਨਾਂ ਦੀ ਮਰਿਆਦਾ ਕਾਂਗਰਸ ਦੀ, ਇਹ ਬੁਖਲਾ ਜਾਂਦੇ ਆ। ਜਦੋਂ ਤੀਜੀ ਵਾਰ ਕਾਂਗਰਸ ਪਾਰਟੀ ਦੇਸ਼ ਦੇ ਲੋਕਾਂ ਨੇ ਫੇਲ ਕਰਤੀ, ਜਦੋਂ ਰਾਹੁਲ ਗਾਂਧੀ ਜੀ ਸਦਨ 'ਚ ਗਏ ਤਾਂ ਮੈਨੂੰ ਐਂ ਲੱਗਦਾ ਸੀ, ਮੈਂ ਵੀ ਦੇਖਿਆ ਉਹਨਾਂ ਨੂੰ ਬੋਲਦੇ, ਤੁਸੀਂ ਸੁਣਿਆ ਹੋਣਾ ਕਿ ਇਟਲੀ ਦਾ ਇੱਕ ਬਹੁਤ ਮਸ਼ਹੂਰ ਜਿਹੜਾ ਡਿਕਟੇਟਰ ਸੀ ਮੁਸੋਲੀਨੀ, ਉਸ ਤਰੀਕੇ ਨਾਲ ਬੋਲ ਰਹੇ ਸੀ ਕਿ ਦੱਬ ਕੇ ਬੋਲਣਾ, ਦੱਬ ਕੇ ਬੋਲਣਾ ਠੀਕ ਆ, ਪਰ ਸਹੀ ਬੋਲਣਾ ਜ਼ਰੂਰੀ ਆ। ਇਹ ਫਿਤਰਤ ਇਹਨਾਂ ਦੀ ਆ। ਅਸੀਂ ਪਹਿਲਾਂ ਵੀ ਦੇਖਿਆ ਕਿ 2010 ਦੇ ਵਿੱਚ ਇਹਨਾਂ ਦੇ ਸੀਨੀਅਰ ਲੀਡਰ ਪੀ ਚਿਦੰਬਰਮ ਜੀ ਨੇ ਵੀ ਇਸ ਤਰ੍ਹਾਂ ਦੀ ਇੱਕ ਸਟੇਟਮੈਂਟ ਦਿੱਤੀ ਸੀ ਕਿ ਸਾਰੇ ਹਿੰਦੂ ਜਿਹੜੇ ਉਹ ਟੈਰਰਿਸਟ ਨੇ। ਔਰ 2010 ਦੇ 2013 ਦੇ ਵਿੱਚ ਇਹਨਾਂ ਦੇ ਗ੍ਰਹਿ ਮੰਤਰੀ ਸੀ ਸ੍ਰੀ ਸੁਸ਼ੀਲ ਕੁਮਾਰ ਸ਼ਿੰਦੇ ਜੀ, ਉਹਨਾਂ ਨੇ ਵੀ ਇਸ ਤਰ੍ਹਾਂ ਦੀ ਸਟੇਟਮੈਂਟ ਦਿੱਤੀ ਤੇ ਉਹਨਾਂ ਨੂੰ ਫੇਰ ਇਹਦੇ ਲਈ ਮਾਫੀ ਮੰਗਣੀ ਪਈ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਦੇਖੋ, ਪਹਿਲਾ ਇਹ ਸਦਨ ਦਾ ਪਹਿਲਾ ਸਤਰ ਸੀ ਜਿਹਦੇ ਵਿੱਚ ਲੀਡਰ ਆਫ ਆਪੋਜੀਸ਼ਨ ਨੂੰ, ਜੋ ਸਾਡੀ ਭਾਰਤੀ ਜਨਤਾ ਪਾਰਟੀ ਦੀ ਐਨਡੀਏ ਦੀ ਸਰਕਾਰ ਆ, ਉਹਦੇ ਵਿੱਚ ਲੀਡਰ ਆਪੋਜੀਸ਼ਨ ਦਾ ਰੋਲ ਹੁੰਦਾ ਕਿ ਦੇਸ਼ ਦੀ ਤਰੱਕੀ, ਦੇਸ਼ ਦਾ ਵਿਕਾਸ, ਦੇਸ਼ ਨੂੰ ਕਿਸ ਰੁਖ ਵਿੱਚ ਜਾ ਰਿਹਾ ਔਰ ਕਿਹੜਾ ਸਹੀ ਔਰ ਕਿਹੜੇ ਗਲਤ, ਉਹ ਗੱਲਾਂ ਕਰਨੀਆਂ ਚਾਹੀਦੀਆਂ, ਨਾ ਕਿ ਇੱਕ ਜਿਹੜੀ ਭਾਈਚਾਰਕ ਤੌਰ ਤੇ ਦੇਸ਼ ਦੇ ਵਿੱਚ ਵੰਡ ਪਾਈ ਜਾਵੇ। ਖਾਸ ਕਰਕੇ ਆਪਣਾ ਸੂਬਾ ਪੰਜਾਬ ਜਿਹਦੀ ਮੈਂ ਗੱਲ ਕਰਾਂ, ਉਹ ਤਾਂ ਇੱਕ ਭਾਈਚਾਰਕ ਤੌਰ ਤੇ ਬਹੁਤ ਹੀ ਇਸ ਗੱਲ ਦੀ ਨਿੰਦਿਆ ਕਰਦਾ ਕਿ ਹਿੰਦੂ ਸਿੱਖ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਜਾਤ ਪਾਤ ਦਾ ਇੱਥੇ ਕੋਈ ਨਹੀਂ। ਔਰ ਖਾਸ ਕਰਕੇ ਇਸ ਗੱਲ ਦੀ ਵੀ ਬੜੀ ਨਿਰਾਸ਼ਾ ਹੋਈ ਕਿ ਰਾਹੁਲ ਗਾਂਧੀ ਜੀ ਨੇ ਮਰਿਆਦਾ ਵੀ ਸਦਨ ਦੀ ਤੋੜੀ ਕਿ ਜਦੋਂ ਬੋਲ ਰਹੇ ਸੀਗੇ, ਇਹ ਤਾਂ ਹਰੇਕ ਨੂੰ ਪਤਾ ਹੁੰਦਾ ਕਿ ਤੁਸੀਂ ਸਪੀਕਰ ਦੇ ਵੱਲ ਆਪਦੀ ਗੱਲ ਕਰਨੀ ਆ, ਸਪੀਕਰ ਵੱਲ ਪਿੱਠ ਕਰਕੇ ਔਰ ਫਿਰ ਧਾਰਮਿਕ ਫੋਟੋ ਜਿਹੜੀ ਲਾਰਡ ਸ਼ਿਵਾ ਦੀ, ਗੁਰੂ ਨਾਨਕ ਦੇਵ ਜੀ ਦੀ, ਜਿਨ੍ਹਾਂ ਨੇ ਹਮੇਸ਼ਾ ਗੁਰੂ ਨਾਨਕ ਦੇਵ ਜੀ ਨੇ ਤਾਂ ਏਕਮਕਾਰ ਸਭ ਦਾ ਭਲੇ ਦੀ ਗੱਲ ਕੀਤੀ ਆ ਔਰ ਜਾਤ ਪਾਤ ਤੋਂ ਉੱਪਰ ਉੱਠ ਕੇ ਗੱਲ ਕੀਤੀ ਆ। ਮੈਨੂੰ ਸਮਝ ਨਹੀਂ ਲੱਗਦੀ ਕਿ ਰਾਹੁਲ ਗਾਂਧੀ ਜੀ ਨੂੰ ਇਹ ਕੀ ਸੋਚ ਆ ਔਰ ਕਿਹੜੀ ਸੋਚ ਨਾਲ ਉਹਨਾਂ ਨੇ ਦੇਸ਼ ਦੇ ਵਿੱਚ ਇੱਕ ਐਡੀ ਵੱਡੀ ਸਟੇਟਮੈਂਟ ਦਿੱਤੀ। ਜਾਂ ਤਾਂ ਬੁਖਲਾ ਗਏ ਕਿ ਹਰੇਕ ਵਾਰੀ ਹਾਰੇ ਜਾ ਰਹੇ ਆ, 99 ਸੀਟਾਂ ਹੀ ਲੈ ਕੇ ਉਹਨਾਂ ਨੂੰ ਇਹ ਬੁਖਲਾਹਟ ਦਾ ਤਰੀਕਾ ਸੀ, ਜਾਂ ਜਿਹੜਾ ਉਹਨਾਂ ਨੇ ਸਮਝਾ ਕੇ ਤੋਰਿਆ ਉਹ ਸਮਝ ਨਹੀਂ ਸਕੇ, ਜਾਂ ਰਾਹੁਲ ਗਾਂਧੀ ਜੀ ਦੀ ਇਹ ਮਜਬੂਰੀ ਆ ਕਿ ਜੋ ਦੱਸਿਆ ਜਾਂਦਾ ਉਹ ਉਸ ਚੀਜ਼ ਤੋਂ ਹਟ ਕੇ ਗੱਲ ਕਰਦੇ ਆ। ਸੋ ਇਹ ਚੀਜ਼ ਦੀ ਭਰਪੂਰ ਨਿੰਦਿਆ ਔਰ ਅਸੀਂ ਖਾਸ ਕਰਕੇ ਆਪਣੇ ਵੱਲੋਂ, ਪੰਜਾਬ ਦੀ ਬੀਜੇਪੀ, ਸਾਰੇ ਪੰਜਾਬੀਆਂ ਵੱਲੋਂ ਅਸੀਂ ਇਸ ਗੱਲ ਦੀ ਬਹੁਤ ਵੱਡੀ ਨਿੰਦਿਆ ਕਰਦੇ ਹਾਂ ਕਿ ਇਸ ਚੀਜ਼ ਦਾ ਜਿਹੜਾ ਉਹਨਾਂ ਨੂੰ ਪਬਲਿਕ ਚੋਂ ਮਾਫੀ ਮੰਗਣੀ ਚਾਹੀਦੀ। ਅਸੀਂ ਇਹ ਗੱਲ ਕਹਿੰਦੇ ਹਾਂ ਵੀ ਐਡੀ ਵੱਡੀ ਗੱਲ ਕੀਤੀ ਤਾਂ ਇਹਦੀ ਮਾਫੀ ਮੰਗੇ, ਮਾਫੀ ਤੋਂ ਥੱਲੇ ਕੋਈ ਹੋਰ ਰਾਹ ਨਹੀਂ ਹੈਗਾ।